ਧੀਏ ਨੀ ਪੰਜਾਬ ਦੀਏ, ਓ ਰੀਸਾਂ ਨਹੀਂ ਓ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ। ਕਦੇ ਪਾ ਲੈ ਸ਼ੌਂਕ ਨੀ ਤੂੰ, ਕਦੇ ਗਿੱਧੇ ਪਈ ਪਾਵਦੀ, ਪਿਓ ਦੀ ਚਿੱਟੀ ਪੱਗ ਨੂੰ ਤੂੰ ਦਾਗ ਨੀ ਓ ਲਾਵਦੀ, ਪਿਓ ਦੀ ਚਿੱਟੀ ਪੱਗ ਨੂੰ ਤੂੰ ਦਾਗ ਨੀ ਓ ਲਾਵਦੀ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀ ਸਾਰੀ ਪਿਆਰੀ ਸ਼ਿਵੰਨਿਆ, ਜਿਹਨੇ ਨੱਚ ਨੱਚ ਗਿੱਧਿਆਂ ਦੇ ਵਿੱਚ ਰੰਗ ਬੰਨਿਆ, ਵਿੱਚ ਅਸਮਾਨੀ ਉੱਡੇ ਪਰਿੰਦਾ, ਮੇਰਾ ਹੱਸਦਾ ਵਸਦਾ ਰਹੇ ਸ਼ਹਿਰ ਬਠਿੰਡਾ।
ਸਤਰੰਗੀ ਪੀਂਘ ਤੀਜ ਮੇਲਾ। ਖਬਰ ਬਠਿੰਡਾ ਤੋਂ। ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਬਠਿੰਡਾ ਵੱਲੋਂ ਮਹਿਤਾ ਐਨਕਲੇਵ ਵਿੱਚ ਸਤਰੰਗੀ ਪੀਂਘ ਤੀਜ ਮੇਲਾ ਕਰਵਾਇਆ ਗਿਆ। ਮੇਲੇ ਵਿੱਚ ਲੜਕੀਆਂ ਦੀ ਕੋਰੀਓਗ੍ਰਾਫੀ, ਗਿੱਧਾ, ਮਿਸ ਤੀਜ, ਚਰਖਾ ਕੱਤਣਾ, ਲੰਬੀ ਹਿੱਕ ਦੇ ਗੀਤ ਅਤੇ ਮਹਿੰਦੀ ਮੁਕਾਬਲੇ ਕਰਵਾਏ ਗਏ ਅਤੇ ਜੇਤੂ ਬੱਚਿਆਂ ਨੂੰ ਇਨਾਮ ਅਤੇ ਸਰਟੀਫਿਕੇਟ ਦਿੱਤੇ ਗਏ। ਇਸ ਮੇਲੇ ਵਿੱਚ ਮੁੱਖ ਮਹਿਮਾਨ ਵਜੋਂ ਸਰਦਾਰ ਜਗਰੂਪ ਸਿੰਘ ਗਿੱਲ ਐਮ.ਐਲ.ਏ. ਬਠਿੰਡਾ ਸ਼ਾਮਿਲ ਹੋਏ। ਪਰਮਜੀਤ ਕੌਰ ਦੇਵਤਾ ਨੇ ਮੇਲੇ ਵਿੱਚ ਆਉਣ ਵਾਲੀਆਂ ਸਾਰੀਆਂ ਹੀ ਧੀਆਂ ਭੈਣਾਂ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਇਹ ਮੇਲਾ ਸਾਡਾ ਹੀ ਨਹੀਂ ਸਗੋਂ ਸਾਰੀਆਂ ਧੀਆਂ ਭੈਣਾਂ ਦਾ ਹੈ। ਇਸ ਲਈ ਇਸ ਮੇਲੇ ਦੀ ਕੋਈ ਵੀ ਐਂਟਰੀ ਫੀਸ ਨਹੀਂ ਰੱਖੀ ਗਈ। ਇਹ ਮੇਲਾ ਸਤਰੰਗੀ ਪੀਂਘ ਤੁਹਾਡਾ ਪੇਕੇ ਘਰ ਹੈ। ਇਸ ਸਮੇਂ ਸਤਰੰਗੀ ਪੀਂਘ ਮੰਚ ਦੇ ਸਾਰੇ ਹੀ ਮੈਂਬਰ ਹਾਜ਼ਰ ਸਨ।
ਅੱਜ ਸਾਡਾ ਦੇਵਤਾ ਯਾਦਗਾਰੀ ਮਾਲਵਾ ਕਲਾਕਾਰ ਮੰਚ ਵੱਲੋਂ ਇਹ 34ਵਾਂ ਮੇਲਾ ਹੈ। ਮੈਂ ਜਦੋਂ ਅੱਜ ਤੋਂ 33 ਸਾਲ ਪਹਿਲਾਂ ਇਹ ਮੇਲਾ ਸ਼ੁਰੂ ਕੀਤਾ ਸੀ ਤਾਂ ਲੋਕਾਂ ਨੇ ਬੜਾ ਵਿਰੋਧ ਕੀਤਾ ਸੀ, ਪਰ ਮੇਰੀਆਂ ਬੱਚੀਆਂ ਨੇ ਮੇਰਾ ਸਾਥ ਦਿੱਤਾ ਤੇ ਇਹ ਹੌਲੀ ਹੌਲੀ ਇਸ ਤਰ੍ਹਾਂ ਵੱਧਦਾ ਗਿਆ। ਹੌਲੇ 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 ਅੱਜ ਤੁਸੀਂ ਦੇਖ ਰਹੇ ਹੋ ਕਿ ਕਿਵੇਂ ਬੱਚੇ ਦੂਰੋਂ ਦੂਰੋਂ ਤਿਆਰ ਹੋ ਕੇ ਆਏ ਹੈ। ਤੇ ਨਾਲ ਨਾਲ ਸਾਡੇ ਮੰਚ ਨੇ ਹਮੇਸ਼ਾ ਸਮਾਜ ਵਾਸਤੇ ਜੋ ਵੀ ਸਮਾਜ ਦੀ ਭਲਾਈ ਲਈ ਕੰਮ ਨੇ ਉਹ ਕੀਤੇ। ਇਹ ਸਤਰੰਗੀ ਪੀਂਘ ਦਾ ਮੈਂ ਊਚ ਨੀਚ, ਕੋਈ ਜਾਤ ਪਾਤ, ਕੋਈ ਪਾਰਟੀ ਨਹੀਂ, ਇੱਥੇ ਇੱਕ ਪਿਆਰ ਰੱਸਾ ਵਟਿਆ ਤੇ ਪਿਆਰ ਦੀ ਇੱਕ ਪੀਂਘ ਪਾਤੀ ਤੇ ਸੱਭਿਆਚਾਰ ਦਾ ਹੁਲਾਰਾ ਦੇ ਕੇ ਇਸ ਨੂੰ ਉੱਤੇ ਚੜਾਇਆ, ਜਿਹੜਾ ਕਿ ਅੱਜ ਸਤਰੰਗੀ ਪੀਂਘ 34 ਸਾਲਾਂ ਦੀ ਹੋ ਗਈ ਹੈ। ਮੇਰਾ ਜੋ ਸੁਨੇਹਾ ਮੈਂ ਆਪਣੀਆਂ ਬੱਚੀਆਂ ਨੂੰ ਦੇਣਾ ਚਾਹੁੰਦੀ ਸੀ, ਉਹ ਹੁਣ ਘਰ ਘਰ, ਗਲੀ ਗਲੀ, ਹਰ ਥਾਂ ਦੇ ਉੱਤੇ ਤੀਆਂ ਲੱਗ ਰਹੀਆਂ ਤੇ ਬੱਚੀਆਂ ਖੁਸ਼ੀ ਮਨਾ ਰਹੀਆਂ।
ਮੈਂ ਜਿੱਦਾਂ ਮਾਤਾ ਨੇ ਹੁਣੇ ਤੁਹਾਨੂੰ ਦੱਸਿਆ ਕਿ ਮੈਂ ਵੀ ਇਹੀ ਚਾਹੁੰਦੀ ਹਾਂ ਕਿ ਸਾਡਾ ਪੁਰਾਣਾ ਜਿਹੜਾ ਵਿਰਸਾ ਹੈ ਬਚਿਆ ਰਵੇ, ਜਿਹੜਾ ਕਿ ਏਸੀ ਹਾਲਾਂ ਦੇ ਵਿੱਚੋਂ ਨਿਕਲ ਕੇ ਵਾਪਸ ਜੇ ਅਸੀਂ ਓਪਨ ਦੇ ਵਿੱਚ ਆ ਕੇ ਤੀਆਂ ਮਨਾਈਏ, ਜੇ ਇਹਨਾਂ ਵ੍ਰਿਕਸ਼ਾਂ ਥੱਲੇ, ਇਹਨਾਂ ਪੇੜਾਂ ਥੱਲੇ, ਇਸ ਹਰਿਆਲੀ ਦੇ ਵਿੱਚ ਤੀਆਂ ਮਨਾਈਏ।
ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੇਰਾ ਨਾਮ ਅੰਮ੍ਰਿਤ ਗਿੱਲ ਹੈ ਤੇ ਅੱਜ ਅਸੀਂ ਮਹਿਤਾ ਐਨਕਲੇਵ ਦੇ ਵਿੱਚ ਸਤਰੰਗੀ ਪੀਂਘ ਦੇਵਤਾ ਯਾਦਗਾਰੀ ਮੰਚ ਵੱਲੋਂ ਹਰ ਸਾਲ ਹਰ ਸਾਉਣ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ ਤੇ ਮੈਂ ਚਾਈਂ ਚਾਈਂ ਆਪਦੀਆਂ ਧੀਆਂ ਦੇ ਨਾਲ ਅੱਜ ਇੱਥੇ ਤੀਆਂ ਦੇ ਮੇਲੇ ਤੇ ਬੇਬੇ ਦੇ ਦੇਵਤਾ ਆਂਟੀ ਦੇ ਸੱਦੇ ਤੇ, ਔਰ ਸੱਦਣ ਦੀ ਲੋੜ ਹੀ ਨਹੀਂ ਪੈਂਦੀ ਹੈਗੀ ਕਿਉਂਕਿ ਆਪ ਹੀ ਇੰਨਾ ਚਾਅ ਹੁੰਦਾ ਹੈ। ਅੱਜ ਇੱਥੇ ਆਏ ਆ ਤੀਆਂ ਦੇ ਮੇਲੇ ਤੇ, ਤੇ ਨੱਚ ਕੁੱਦ ਰਹੇ ਆ, ਤੀਆਂ ਮਨਾ ਰਹੇ ਆ ਤੇ ਗੁਲਗੁਲੇ ਖਾ ਰਹੇ ਆ ਤੇ ਜਾਵਾਂਗੇ। ਮੈਨੂੰ ਹੋ ਗਏ 8-10 ਸਾਲ ਹੋ ਗਏ, 10 ਕੁ ਸਾਲ ਤਾਂ ਘੱਟੋ ਘੱਟ ਹੋ ਹੀ ਗਏ। ਤੇ ਹਰ ਸਾਲ ਚਾਅ ਹੁੰਦਾ ਹੈ ਇੱਥੇ ਆਉਣ ਦਾ, ਆਂਟੀ ਦੇ ਫੰਕਸ਼ਨ ਤੇ ਆਉਣ ਦਾ, ਕਿਉਂਕਿ ਇੱਥੇ ਹਰ ਤਰੀਕੇ ਦੇ ਮੁਕਾਬਲੇ, ਪਹਿਲਾਂ ਤਾਂ ਇਹ 2 ਦਿਨਾਂ ਦਾ ਹੁੰਦਾ ਸੀਗਾ, ਤਾਂ 2 ਦਿਨਾਂ ਦਾ ਹੁਣ ਕਿਉਂਕਿ ਆਂਟੀ ਥੋੜ੍ਹੀ ਜਿਹੀ ਉਮਰ ਹੋ ਗਈ ਹੈ, ਪਰ ਚਾਅ, ਐਨਰਜੀ ਆਂਟੀ ਦੇ ਵਿੱਚ, ਜੋਸ਼ ਉਨਾ ਹੀ ਹੈ। ਤੇ ਹੁਣ ਇੱਕ ਦਿਨ ਦਾ ਹੈਗਾ, ਤਾਂ ਇੱਕ ਦਿਨ ਦੇ ਵਿੱਚ ਐਂ ਹੁੰਦਾ ਵੀ ਜਿੰਨਾ ਵੀ ਵੱਧ ਤੋਂ ਵੱਧ ਸਮਾਂ ਇੱਥੇ ਆਈਏ ਤੇ ਬੀਬੀਆਂ, ਕਿਉਂਕਿ ਇੱਥੇ ਕੋਈ ਉਮਰ ਨਹੀਂ ਹੈ। ਇੱਥੇ ਤੁਹਾਨੂੰ 80 ਸਾਲ ਦੀ ਬੇਬੇ ਵੀ ਮਿਲੂਗੀ, ਉਨੀ ਹੀ ਉਤਸ਼ਾਹ ਐਨਰਜੀ ਦੇ ਨਾਲ ਗਿੱਧਾ ਪਾਉਂਦੀ, ਤੇ ਤੁਹਾਨੂੰ 5 ਸਾਲ ਦੀ ਕੁੜੀ ਵੀ ਮਿਲੂਗੀ ਜਿਹੜੀ ਚਾਈਂ ਚਾਈਂ ਗਿੱਧਾ ਪਾ ਰਹੀ ਹੈ। ਤਾਂ ਇਸ ਜਗ੍ਹਾ ਦੀ ਵਾਈਬ ਜਾਂ ਚਾਅ ਹੀ ਵੱਖਰਾ ਹੈ। ਨਵੀਂ ਪੀੜ੍ਹੀ ਨੂੰ ਮੈਂ ਕਹਿਣਾ ਚਾਹੁੰਦੀ ਹਾਂ, ਆਪਦੇ ਸੱਭਿਆਚਾਰ ਨਾਲ, ਆਪਦੀਆਂ ਜੜ੍ਹਾਂ ਨਾਲ ਜੁੜੋ। ਜੇ ਤੁਸੀਂ ਖੁਸ਼ੀ ਭਾਲਦੇ ਹੋ ਆਪਦੀ, ਤਾਂ ਆਪਦੇ ਜੇ ਸੱਭਿਆਚਾਰ ਨਾਲ ਤੁਸੀਂ ਜੁੜ ਜਾਓਗੇ, ਤਿਉਹਾਰਾਂ ਨਾਲ ਜੁੜ ਜਾਓਗੇ, ਦੇਖੋਗੇ ਕਿ ਉਹ ਤਿਉਹਾਰ ਕਿਉਂ ਮਨਾਏ ਜਾਂਦੇ ਸੀ ਤੇ ਉਹਦੇ ਪਿੱਛੇ ਕੀ ਆ, ਤਾਂ ਤੁਹਾਨੂੰ ਆਪੇ ਖੁਸ਼ੀ ਅੰਦਰੋਂ ਮਿਲਣ ਲੱਗ ਜੂਗੀ ਤੇ ਤੁਹਾਡਾ ਸਰਕਲ ਸਿਸਟਮ ਰਿਫਾਈਨ ਹੋਊਗਾ ਤੇ ਇਹਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਵੀ ਬਚਾਇਆ ਜਾ ਸਕਦਾ ਹੈ ਤੇ ਜੇ ਗਿੱਧੇ ਭੰਗੜੇ ਪਾਊਗੀ ਨੌਜਵਾਨੀ ਤਾਂ ਨਸ਼ਿਆਂ ਤੋਂ ਵੀ ਦੂਰ ਰਹਿ ਸਕਦੀ ਹੈ।